ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 5 5 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ, ਇੱਕ 5 ਕੁੰਡੇ ਅਤੇ 4 ਕੁੰਡੇ, ਇਸ ਤਰ੍ਹਾਂ ਕਰਕੇ 5 ਤੇ 4, 9 9 ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਤੇ ਚਲੋ ਜੀ, ਡਿਜ਼ਾਈਨ ਬਹੁਤ ਸੋਹਣਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਤੇ ਬਹੁਤ ਜਲਦੀ ਵੀ ਬਣਦਾ ਤੇ ਹਰੇਕ ਰੰਗ ਤੇ ਜਚਣ ਵਾਲਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਇੱਕ ਕੁੰਡਾ ਤਾਰਿਆ, ਇੱਥੇ ਆਪਾਂ 5 ਕੁੰਡੇ ਉਲਟੇ ਬਣਾਵਾਂਗੇ ਜੀ। 1, 2, 3, 4, 5 ਕੁੰਡੇ ਉਲਟੇ ਬਣਾ ਲਏ ਆਪਾਂ, 4 ਕੁੰਡੇ ਸਿੱਧੇ ਬਣਾਵਾਂਗੇ ਜੀ। ਇਹ ਆਪਣੇ ਆਹ ਕੁੰਡਾ ਛੱਡ ਕੇ ਤੇ 9 ਕੁੰਡੇ ਹੋ ਗਏ ਜੀ। 2, 4, 6, 8, 9, 5 ਕੁੰਡੇ ਫਿਰ ਆਪਾਂ ਉਲਟੇ ਬਣਾਵਾਂਗੇ। 3, 4, 5, 4 ਕੁੰਡੇ ਸਿੱਧੇ। ਲਾਸਟ ਤੇ ਆਪਣੇ ਕੋਲੇ 5 ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਉਲਟੀ ਸਿਲਾਈ 'ਚ 5 ਕੁੰਡੇ ਸਿੱਧੇ ਬਣਾਵਾਂਗੇ ਜੀ। ਉਲਟੀ ਸਿਲਾਈ 'ਚ ਆਪਣੇ ਕੋਲ ਜਿਵੇਂ ਦੇ ਕੁੰਡੇ ਹੈਗੇ ਆਪਾਂ ਉਵੇਂ ਦੇ ਹੀ ਬਣਾਉਣੇ ਆ, 5 ਸਿੱਧੇ, 4 ਉਲਟੇ।
ਲਓ ਜੀ, ਆਪਾਂ ਆ ਗਏ ਸਿੱਧੇ ਪਾਸੇ। ਸਿੱਧੇ ਪਾਸੇ ਹੁਣ ਬਣਾਵਾਂਗੇ ਜੀ ਆਪਾਂ ਤਿੰਨ ਕੁੰਡੇ ਉਲਟੇ ਬਣਾ ਲਏ ਆਪਾਂ ਇੱਥੇ। ਜਿਹੜੇ ਆ ਦੋ ਕੁੰਡੇ ਆ, ਹੁਣ ਆਪਾਂ ਇਹਨਾਂ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਹੀ ਰੱਖਾਂਗੇ, ਚਾਰ ਕੁੰਡੇ ਸਿੱਧੇ ਬਣਾ ਲਾਂਗੇ। ਤਿੰਨ ਕੁੰਡੇ ਉਲਟੇ, ਇੱਥੇ ਦੋ ਕੁੰਡੇ ਲੈ ਕੇ ਇੱਕ ਬਣਾ ਦਾਂਗੇ ਉਲਟੇ ਜਿਹੜੇ। ਧਾਗਾ ਆਪਣੇ ਵਾਲੇ ਪਾਸੇ ਰੱਖਾਂਗੇ, ਚਾਰ ਕੁੰਡੇ ਸਿੱਧੇ ਬਣਾ ਲਾਂਗੇ। ਲਾਸਟ ਵਾਲੇ 'ਤੇ ਆਪਾਂ ਇਹ ਅੱਧਾ ਡਿਜ਼ਾਈਨ ਬਣਾ ਦਿੰਨੇ ਆ। ਵੈਸੇ ਨਾ ਬਣਾਵਾਂਗੇ ਆਪਣਾ ਤਾਂ ਵੀ ਚੱਲ ਜੂਗਾ, ਜੇ ਬਣਾ ਲਵਾਂਗੇ ਤਾਂ ਆਪਣੇ ਇੱਧਰ ਚਾਰ ਕੁੰਡੇ ਉਲਟੇ ਆਉਣੇ ਆ। ਤੇ ਚਲੋ ਜੀ, ਆਪਾਂ ਇੱਕ ਵਾਰ ਤੁਹਾਨੂੰ ਇੰਨਾ ਦੱਸ ਦਿੰਨੇ ਹਾਂ, ਆਪਾਂ ਨੂੰ ਸਮਝ ਆ ਜਾਂਦੀ ਹੈ ਜੀ। ਜੇ ਆਪਣੇ ਕੋਲੇ ਅੱਧੇ ਕੁੰਡੇ ਰਹਿ ਜਾਣ ਇੱਧਰ, ਆਹ ਪੰਜ ਰਹਿ ਜਾਣ, ਤਾਂ ਆਪਾਂ ਇੱਥੇ ਡਿਜ਼ਾਈਨ ਬਣਾ ਸਕਦੇ ਹਾਂ। ਉਲਟੀ ਸਾਈਡ ਆ ਗਏ ਜੀ, ਚਾਰ ਪੰਜ ਕੁੰਡੇ ਸਿੱਧੇ, ਪੰਜ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ। ਦੇਖੋ ਆਪਣੇ ਚਾਰ ਕੁੰਡੇ ਉਲਟੇ, ਜਿਹੜਾ ਆਪਾਂ ਆਹ ਕੁੰਡਾ ਵਲ ਪਾਇਆ ਸੀ ਇਹਨੂੰ ਆਪਾਂ ਸਿੱਧਾ ਬਣਾਉਣਾ ਜੀ। ਆਪਣੇ ਉਲਟੇ ਪੰਜ ਕੁੰਡੇ ਉਹਨਾਂ 'ਚੋਂ ਆਪਾਂ ਘਟਾਇਆ ਤੇ ਉਹਨਾਂ ਦੇ ਨਾਲ ਹੀ ਆਪਾਂ ਉਲਟਾ ਬਣਾਉਣਾ ਜੀ। ਇਹ ਸਿੱਧੇ ਪਾਸੇ ਆ ਗਏ ਜੀ। ਹੁਣ ਆਪਾਂ ਬਣਾਵਾਂਗੇ ਦੋ ਕੁੰਡੇ ਉਲਟੇ ਇੱਥੇ, ਦੋ ਕੁੰਡੇ ਉਲਟੇ ਬਣਾਏ। ਹੁਣ ਆਪਾਂ ਆਹ ਵਾਲੇ ਦੋ ਕੁੰਡੇ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਹੁਣ ਆਪਾਂ ਧਾਗਾ ਪਿੱਛੇ ਕਰਾਂਗੇ ਤਾਂ ਆਪਾਂ ਇੱਕ ਕੁੰਡਾ ਉਲਟਾ ਬਣਾ ਲਵਾਂਗੇ। ਵਲ ਪਾ ਕੇ ਆਪਾਂ ਪੰਜ ਕੁੰਡੇ ਆਪਣੇ ਪੂਰੇ ਕਰ ਲਏ, ਧਾਗਾ ਪਿੱਛੇ ਕਰਾਂਗੇ। ਹੁਣ ਜਿਹੜੇ ਆਪਣੇ ਆ ਚਾਰ ਕੁੰਡੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਤਾਰ ਕੇ ਦੋ ਕੁੰਡੇ ਆਪਾਂ ਅੱਗੇ ਪਿੱਛੇ ਕਰ ਲਵਾਂਗੇ ਇਸ ਤਰ੍ਹਾਂ ਕਰਕੇ।
ਇਹਨਾਂ ਨੂੰ ਆਪਾਂ ਫਿਰ ਸਿੱਧੇ ਬਣਾ ਲਾਂਗੇ। ਉਲਟੇ ਬਣਾਵਾਂਗੇ ਦੋ ਕੁੰਡੇ, ਆਹ ਵਾਲੇ ਦੋਵਾਂ ਦਾ ਇੱਕ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ ਕਰਾਂਗੇ। ਆਹ ਚਾਰ ਕੁੰਡੇ ਉਤਾਰ ਕੇ ਦੋ ਕੁੰਡੇ ਆਪਾਂ ਲੈ ਲਵਾਂਗੇ ਇਸ ਤਰ੍ਹਾਂ ਸਲਾਈਆਂ ਤੇ ਦੋਨਾਂ ਤੇ ਉੱਪਰੋਂ ਦੀ ਉਲਟਾ ਕੇ ਤੇ ਚਾਰੇ ਕੁੰਡੇ ਸਿੱਧੇ ਬਣਾ ਲਾਂਗੇ। ਸਾਰੇ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਇੱਥੇ ਆਪਾਂ ਘੱਟ ਵੀ ਰੱਖ ਸਕਦੇ ਹਾਂ ਤੇ ਆਪਾਂ ਪੂਰੇ ਹੀ ਰੱਖ ਲਏ ਸੀਗੇ। ਪੰਜ ਕੁੰਡੇ ਸਿੱਧੇ, ਚਾਰ ਉਲਟੇ। ਇਸ ਤਰ੍ਹਾਂ ਆਪਾਂ ਸਿਲਾਈ ਕੰਪਲੀਟ ਕਰ ਲਵਾਂਗੇ। ਪੰਜ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਇਸ ਤਰ੍ਹਾਂ ਬਣਾ ਕੇ ਪੂਰੀ ਸਿਲਾਈ ਕੰਪਲੀਟ ਕਰ ਲਈ ਆਪਾਂ ਉਲਟੀ ਸਿਲਾਈ। ਹੁਣ ਆਪਾਂ ਸਿੱਧੀ ਸਾਈਡ ਆ ਗਏ। ਇੱਥੇ ਆਪਾਂ ਬਣਾਵਾਂਗੇ ਜੀ ਇੱਕ ਕੁੰਡਾ ਉਲਟਾ। ਹੁਣ ਇੱਕ ਕੁੰਡਾ ਉਤਾਰਿਆ ਆਪਾਂ, ਇੱਕ ਕੁੰਡਾ ਉਲਟਾ ਬਣਾ ਲਿਆ। ਇੱਥੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਉਲਟੇ ਬਣਾ ਲਵਾਂਗੇ। ਚਲੋ ਜੀ, ਆਪਣੇ ਪੰਜ ਕੁੰਡੇ ਹੋ ਗਏ, ਚਾਰ ਕੁੰਡੇ ਸਿੱਧੇ। ਇੱਥੇ ਬਣਾਵਾਂਗੇ ਇੱਕ ਕੁੰਡਾ ਉਲਟਾ, ਦੋਵਾਂ ਦਾ ਇੱਕ, ਵਲ ਪਾ ਕੇ ਦੋ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ। ਉਲਟੀ ਸਿਲਾਈ, ਪੰਜ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ।
ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ, ਸਿੱਧੇ ਪਾਸੇ ਆ ਗਏ। ਫਿਰ ਆਪਾਂ ਬਣਾਵਾਂਗੇ ਜੀ 3 ਕੁੰਡੇ ਉਲਟੇ। ਹੁਣ ਆਪਾਂ ਇੱਥੇ ਦੋਵਾਂ ਦਾ ਇੱਕ ਕਰ ਦੇਣਾ ਜੀ। ਆਪਾਂ ਪਹਿਲਾਂ ਦੋਵਾਂ ਦਾ ਇੱਕ ਕਰ ਦੇਣਾ ਤੇ 3 ਕੁੰਡੇ ਆਪਾਂ ਚਾਰ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਜੀ। 3 ਕੁੰਡੇ ਉਲਟੇ, ਦੋਵਾਂ ਦਾ ਇੱਕ ਤੇ 4 ਕੁੰਡੇ ਸਿੱਧੇ ਬਣਾ ਲੈਣੇ ਇੱਥੇ ਆਪਾਂ। ਆਪਾਂ ਇਹਨਾਂ ਦਾ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹ ਕਾਹਤੋਂ ਬਣਾਉਣੇ ਆ। ਦੇਖੋ, ਪਹਿਲਾਂ ਵੀ ਆਪਾਂ ਇੱਥੇ ਬਣਾਇਆ ਸੀ ਤਾਂ ਆਪਾਂ ਆਹ 4 ਕੁੰਡੇ ਸਿੱਧੇ ਬਣਾਏ ਸੀ। ਫਿਰ ਆਪਾਂ ਹੁਣ ਜਿਹੜੀ ਇੱਕ ਸਿਲਾਈ ਆਪਾਂ ਆਹ ਉਲਟੀ ਬਣਾਵਾਂਗੇ, ਫਿਰ ਸਿੱਧੀ ਸਿਲਾਈ ਬਣਾਵਾਂਗੇ, ਉਦੋਂ ਆਪਾਂ ਇਹਨਾਂ ਨੂੰ ਆਪਾਂ ਆਹ ਕੁੰਡੇ ਉਲਟਾਉਣੇ ਆ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀਗੀ ਤੇ ਹੁਣ ਫਿਰ ਤੋਂ ਆਪਾਂ ਆ ਗਏ ਸਿੱਧੇ ਪਾਸੇ। ਇੱਥੇ ਆਪਾਂ ਬਣਾਵਾਂਗੇ ਜੀ 2 ਕੁੰਡੇ ਉਲਟੇ, ਫਿਰ ਦੋਵਾਂ ਦਾ ਇੱਕ ਕਰ ਦਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਕੇ ਹੁਣ ਆਪਾਂ ਆਹ ਵਾਲੇ 4 ਕੁੰਡੇ ਜਿਹੜੇ ਇਹਨਾਂ 'ਤੇ ਆਪਾਂ ਡਿਜ਼ਾਈਨ ਬਣਾ ਲਾਂਗੇ। ਜਿਹੜੇ ਆਪਾਂ ਪਹਿਲਾਂ ਗਲੀ ਬਣਾਉਂਦੇ ਆ ਉਹਦੇ ਨਾਲ ਇਹ ਡਿਜ਼ਾਈਨ ਨਹੀਂ ਬਣੂਗਾ। ਇਹ ਜਦੋਂ ਆਪਾਂ ਦੂਜੀ ਗਲੀ ਬਣਾਵਾਂਗੇ, ਦੂਜੀ ਵਾਰ ਜਾਣੀ ਕਿ ਘਟਾਵਾਂਗੇ 2 ਕੁੰਡੇ, ਉਦੋਂ ਉਹਦੇ ਨਾਲ ਇਹ ਡਿਜ਼ਾਈਨ ਬਣੂਗਾ ਜੀ। ਆਪਾਂ ਦੂਜੀ ਵਾਰ ਘਟਾਇਆ ਨਾ, ਤੇ ਹੁਣ ਇਹ ਆਪਣਾ ਡਿਜ਼ਾਈਨ ਇਹਦੇ ਨਾਲ ਆ ਬਣ ਜੂਗਾ। 6 ਸਿਲਾਈਆਂ ਦਾ ਆਪਣਾ ਡਿਜ਼ਾਈਨ ਹੈ ਜੀ। ਇਹੀ ਆਪਾਂ 6-6 ਸਿਲਾਈਆਂ ਰਿਪੀਟ ਕਰਦੇ ਜਾਵਾਂਗੇ ਗਾਂਹ ਤੋਂ ਗਾਂਹ, ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਜੀ। ਲਓ ਜੀ, ਆਪਣੀਆਂ 6-6 ਸਿਲਾਈਆਂ ਦੇ ਵਿੱਚ ਬਣਦੀਆਂ। ਹੁਣ ਆਪਾਂ 2 ਤੇ ਤੀਜੀ ਸਿਲਾਈ ਬਣਾ ਲਈ, 3 ਸਿਲਾਈਆਂ ਹੋਰ ਬਣਨਗੀਆਂ ਤਾਂ ਆਪਣਾ ਡਿਜ਼ਾਈਨ ਇਹ ਕੰਪਲੀਟ ਹੋ ਜਾਊਗਾ ਜੀ।
ਤੁਹਾਨੂੰ ਬਣਿਆ ਹੋਇਆ ਦਿਖਾਉਂਦੇ ਹਾਂ ਡਿਜ਼ਾਈਨ। ਦੇਖੋ ਜੀ, ਇਸ ਤਰ੍ਹਾਂ ਲੱਗਦਾ। ਦੇਖੋ ਜੀ, ਬਹੁਤ ਸੋਹਣਾ ਤੇ ਸੌਖਾ ਡਿਜ਼ਾਈਨ ਹੈ ਜੀ। ਤੇ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਵੀ ਜ਼ਰੂਰ ਕਰ ਦਿਓ ਕਿ ਤੁਹਾਨੂੰ ਡਿਜ਼ਾਈਨ ਕਿਵੇਂ ਲੱਗਿਆ ਤੇ ਆਪਣਾ ਦੱਸਣ ਦਾ ਤਰੀਕਾ ਕਿਵੇਂ ਲੱਗਿਆ। ਜ਼ਰੂਰ ਸੋਹਣਾ ਜਿਹਾ ਕਮੈਂਟ ਤੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ, ਵੀਡੀਓ ਨੂੰ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਉਨਾ ਵੀ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ ਦੇਖਣ ਵਾਲਿਆਂ ਦਾ। ਦੇਖਣ ਵਾਲੇ ਤਾਂ ਬਹੁਤ ਜਣੇ ਹੁੰਦੇ ਆ ਜੀ, ਲਾਈਕ ਸ਼ੇਅਰ ਤੇ ਕਮੈਂਟ ਵੀ ਬਹੁਤ ਘੱਟ ਕਰਦੇ ਆ, ਲਾਈਕ ਵੀ ਸਾਰਾ ਕੁਝ ਬਹੁਤ ਘੱਟ ਕਰਦੇ ਹੋ ਜੀ ਤੁਸੀਂ। ਤੇ ਵੱਧ ਤੋਂ ਵੱਧ ਦਿਲ ਖੋਲ੍ਹ ਕੇ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਵੀ ਵੱਧ ਤੋਂ ਵੱਧ ਕਰ ਲਿਆ ਕਰੋ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਦੇਖੋ, ਸਿੱਧਾ ਪਾਸਾ ਤੇ ਉਲਟੀ ਸਾਈਡ ਤੋਂ ਇਸ ਤਰ੍ਹਾਂ ਲੱਗਦਾ ਇਹ। ਦੇਖੋ, ਉਲਟੀ ਸਾਈਡ ਤੋਂ ਵੀ ਸੋਹਣਾ ਲੱਗਦਾ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।